ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਕਾਟਨ ਦੇ ਸੂਟ ਕਢਾਈ ਵਾਲੇ, ਤੇ ਇਹ ਮਸਲੀਨ ਦੇ ਵਿੱਚ ਆ ਜੀ, ਡਾਰਕ ਗ੍ਰੀਨ ਕਲਰ ਆ ਜੀ ਮਸਲੀਨ, ਤੇ ਇਹ ਫਰਾਕ ਸੂਟ ਤਿਆਰ ਕਰਿਆ ਜੀ। ਇਹ ਬਾਡੀ ਤੇ ਵਰਕ ਆਏਗਾ ਜੀ ਅੱਪਰ, ਤੇ ਇਹ ਆ ਜਾਏਗਾ ਜੀ ਬਾਜੂ ਤੇ ਵਰਕ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਦਾਂ ਦੀ ਕਢਵਾਈ ਕਢਾਈ ਕਰਵਾ ਸਕਦੇ ਹੋ। ਤੇ ਇਹਦੇ ਨਾਲ ਆ ਜੀ ਬਾਟਮ ਵਰਕ। ਇਹ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ ਤੇ ਪਲਾਜ਼ੋ ਵੀ, ਤੁਹਾਡੀ ਚੁਆਇਸ ਆ। ਨੈਕਸਟ ਹੈ ਜੀ ਆਪਣਾ ਯੈਲੋ ਕਲਰ ਦੇ ਵਿੱਚ ਸੂਟ, ਕਾਟਨ ਆ ਜੀ ਇਹ। ਕਾਟਨ ਦੇ ਨਾਲ ਹੀ ਅਸੀਂ ਨੇ ਇਹ ਗ੍ਰੇ ਕਲਰ ਦਾ ਪੈਚ ਵਰਕ ਲਗਾਇਆ। ਇਹ ਗਲੇ ਤੇ ਵਰਕ ਆ ਗਿਆ ਜੀ ਤੇ ਨੀਚੇ ਘੇਰੇ ਤੇ ਆ ਗਿਆ ਜੀ ਵਰਕ। ਇਹ ਘੇਰੇ ਤੇ ਵਰਕ, ਬਹੁਤ ਹੀ ਸੋਹਣਾ ਵਰਕ ਆ ਜੀ। ਤੇ ਇਹਦੇ ਨਾਲ ਡਬਲ ਸ਼ੇਡ ਦੇ ਵਿੱਚ ਅਸੀਂ ਨੇ ਦੁਪੱਟਾ ਤਿਆਰ ਕਰਿਆ ਜੀ ਦੋ ਕਲਰ ਦੇ ਵਿੱਚ, ਹਾਫ ਪਿਓਰ ਦਾ ਦੁਪੱਟਾ ਢਾਈ ਮੀਟਰ ਦਾ, ਤੇ ਪਾਈਪਿੰਗ ਲਾ ਕੇ ਇਹਨੂੰ ਪੱਟੀ ਲਗਾ ਕੇ ਅਸੀਂ ਨੇ ਫਿਨਿਸ਼ਿੰਗ ਦਿੱਤੀ ਆ ਦੁਪੱਟੇ ਨੂੰ। ਤੁਸੀਂ ਇਦਾਂ ਦਾ ਕਿਸੇ ਵੀ ਕਲਰ ਦੇ ਵਿੱਚ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਜੀ ਆਪਣਾ ਰੂਬੀ ਕਾਟਨ ਦੇ ਵਿੱਚ ਪਿਸਤਾ ਕਲਰ ਆ ਜੀ ਇਹ। ਇਹ ਸੈਂਟਰ ਪਿੰਨ ਨੇ ਜੀ। ਸੈਂਟਰ ਪਿੰਨ ਦੇ ਵਿੱਚ ਅਸੀਂ ਨੇ ਬੂਟੀਆਂ ਪਵਾਈਆਂ ਨੇ ਜੀ, ਤੇ ਇਸ ਦੇ ਨਾਲ ਬਾਜੂ ਵਰਕ ਆ ਜੀ। ਬਾਜੂ ਤੇ ਅਸੀਂ ਨੇ ਸਿਰਫ ਫਲਾਰ ਹੀ ਦਿੱਤੇ ਨੇ ਜੀ, ਫਲਾਰ ਦੀ ਕਢਾਈ ਹੈ ਜੀ। ਬਹੁਤ ਹੀ ਸੋਹਣਾ ਵਰਕ ਆ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਇਹਦੇ ਇਹਦੇ ਨਾਲ ਆਪਾਂ ਨੇ ਟਾਈ ਡਾਈ ਦਾ ਦੁਪੱਟਾ ਤਿਆਰ ਕਰਨਾ ਜੀ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਦਾਂ ਦੀ ਕਢਵਾਈ ਕਢਾਈ ਕਰਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਵਿੱਚ। ਨੈਕਸਟ ਹੈ ਜੀ ਆਪਣਾ ਕਾਫੀ ਕਲਰ ਦਾ ਸੂਟ। ਕਾਫੀ ਕਲਰ ਦੇ ਸੂਟ ਦੇ ਵਿੱਚ ਅਸੀਂ ਨੇ ਸਿੰਗਲ ਕਲਰ ਦੇ ਨਾਲ ਕਢਾਈ ਕਰੀ ਹੈ ਜੀ, ਸਿੰਗਲ ਟਾਂਕੇ ਦੀ ਕਢਾਈ ਹੈ ਜੀ। ਤੇ ਇਹ ਚਾਕਾਂ ਤੇ ਵਰਕ ਆ ਗਿਆ ਜੀ। ਤੇ ਨੈਕਸਟ ਆ ਗਿਆ ਆਪਣਾ ਬਾਜੂ ਵਰਕ, ਤੇ ਇਹਦੇ ਨਾਲ ਅਸੀਂ ਨੇ ਪਲੇਨ ਬਾਟਮ ਲਾਈ ਹੈ ਜੀ। ਤੁਸੀਂ ਚਾਹੋ ਤਾਂ ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਆ। ਨੈਕਸਟ ਹੈ ਜੀ ਆਪਣਾ ਮੋਡਲ ਕਾਟਨ ਦਾ ਪ੍ਰਿੰਟ, ਬਹੁਤ ਹੀ ਸੋਹਣਾ ਜੀ। ਤੇ ਇਹ ਪ੍ਰਿੰਟ ਦੇ ਨਾਲ ਅਸੀਂ ਨੇ ਬਾਟਮ ਦੇ ਉੱਪਰ ਵਰਕ ਕਰਿਆ ਜੀ।
ਜਿਹੜੇ ਕਮੀਜ਼ ਦੇ ਵਿੱਚ ਕਲਰ ਨੇ, ਉਹੀ ਅਸੀਂ ਬਾਟਮ ਤੇ ਵਰਕ ਕਰਿਆ। ਤੁਸੀਂ ਇਹਦੀ ਪਲਾਜ਼ੋ ਵੀ ਬਣਾ ਸਕਦੇ ਹੋ ਇਸ ਦਾ ਤੇ ਸਲਵਾਰ ਵੀ। ਤੁਹਾਡਾ ਧੰਨਵਾਦ ਸਾਡੇ ਚੈਨਲ ਤੇ ਬਣੇ ਰਹਿਣ ਲਈ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.